Professor Punjabi channel ਤੇ ਤੁਹਾਡਾ ਸਵਾਗਤ। ਅੱਜ ਦੀ ਕਹਾਣੀ ਗੁਰਬਖ਼ਸ਼ ਸਿੰਘ ਪ੍ਰੀਤਲੜੀ ਦੀ ਲਿਖੀ ਹੋਈ ਭਾਬੀ ਮੈਨਾ। ਸ਼ਹਿਰ ਦੀ ਇੱਕ ਤੰਗ ਗਲੀ ਵਿੱਚ ਦੋ ਚੁਬਾਰੇ ਦੀਆਂ ਬਾਰੀਆਂ ਆਹਮੋ-ਸਾਹਮਣੇ ਖੁੱਲ੍ਹਦੀਆਂ ਸਨ। ਇੱਕ ਚੁਬਾਰੇ ਦੀ ਬਾਰੀ ਵਿੱਚੋਂ ਇੱਕ ਵੱਡਾ ਸ਼ੀਸ਼ਾ ਟੰਗਿਆ ਹੋਇਆ ਦਿਖਾਈ ਦਿੰਦਾ ਸੀ, ਜਿੱਥੇ ਕਿਸੇ-ਕਿਸੇ ਵੇਲੇ ਇੱਕ ਸੁੰਦਰ ਇਸਤਰੀ ਖੜ੍ਹੀ ਹੋ ਕੇ ਕਿੰਨਾ-ਕਿੰਨਾ ਚਿਰ ਕੰਘੀ ਕਰਦੀ ਰਹਿੰਦੀ ਸੀ। ਉਸ ਨੂੰ ਆਪਣੇ ਲੰਬੇ ਵਾਲਾਂ ਉੱਤੇ ਬੜਾ ਮਾਣ ਸੀ, ਪਰ ਉਹ ਹਰ ਸਮੇਂ ਉਦਾਸ ਰਹਿੰਦੀ ਸੀ। ਸਿਆਲਾਂ ਵਾਲੇ ਦਿਨ ਲੌਢੇ ਵੇਲੇ ਅਤੇ ਗਰਮੀਆਂ ਵਿੱਚ 12 ਕੁ ਵਜੇ ਉਹ ਬਾਰੀ ਜ਼ਰੂਰ ਖੋਲ੍ਹਦੀ ਸੀ। ਇਸ ਸਮੇਂ ਸਾਹਮਣੇ ਚੁਬਾਰੇ ਵਾਲੇ ਘਰ ਦਾ ਇੱਕ ਮੁੰਡਾ ਕਾਕਾ ਸਕੂਲੋਂ ਆ ਰਿਹਾ ਹੁੰਦਾ ਤੇ ਉਹ ਉਸ ਨੂੰ ਜ਼ਰੂਰ ਦੇਖਦੀ। ਘਰ ਪਹੁੰਚ ਕੇ ਕਾਕਾ ਬਸਤਾ ਇੱਕ ਪਾਸੇ ਰੱਖ ਕੇ ਆਪਣੀ ਬਾਰੀ ਥਾਣੀਂ ਸਾਹਮਣਲੀ ਬਾਰੀ ਵੱਲ ਦੇਖਦਾ ਤੇ ਫਿਰ ਉਹ ਕੋਠੇ ਉੱਪਰ ਜਾਂਦਾ। ਇਸ ਤਰ੍ਹਾਂ ਕਰਦਿਆਂ ਕਾਕਾ 13 ਸਾਲਾਂ ਦਾ ਹੋ ਗਿਆ ਤੇ ਬਾਰੀ ਵੱਲ ਉਸ ਦੀ ਦਿਲਚਸਪੀ ਵੀ ਵਧ ਗਈ। ਉਸ ਦੇ ਪੁੱਛਣ 'ਤੇ ਉਸ ਦੀ ਮਾਂ ਨੇ ਦੱਸਿਆ ਕਿ ਸਾਹਮਣੇ ਚੁਬਾਰੇ ਵਾਲੇ ਘਰ ਵਿੱਚ ਤਿੰਨ ਭਾਬੜੀਆਂ ਰਹਿੰਦੀਆਂ ਹਨ, ਜਿਨ੍ਹਾਂ ਦੇ ਪਤੀ ਮਰ ਚੁੱਕੇ ਹਨ। ਬਾਰੀ ਵਿੱਚ ਬੈਠਣ ਵਾਲੀ ਵਿਧਵਾ ਦਾ ਨਾਂ ਮੈਨਾ ਹੈ ਤੇ ਉਸ ਦਾ ਇਕਲੌਤਾ ਪੁੱਤਰ ਵੀ ਮਰ ਚੁੱਕਾ ਹੈ। ਉਸ ਦੀ ਸੱਸ ਉਸ ਦੀ ਬਹੁਤ ਰਾਖੀ ਕਰਦੀ ਹੈ। ਮਾਂ ਨੇ ਕਾਕੇ ਨੂੰ ਦੱਸਿਆ ਕਿ ਮੈਨਾ ਉਸ ਦੀ ਭਾਬੀ ਲੱਗਦੀ ਹੈ। ਕੁਝ ਦਿਨਾਂ ਮਗਰੋਂ ਕਾਕੇ ਨੇ ਮੈਨਾ ਵਾਲਾ ਇੱਕ ਪਿੰਜਰਾ ਲਿਆਂਦਾ। ਉਸ ਨੂੰ ਕਹਿਣਾ ਸਿਖਾ ਦਿੱਤਾ, "ਭਾਬੀ ਮੈਨਾ ਬਾਰੀ ਵਿੱਚ ਬੈਠੀ ਹੈ।" ਭਾਬੀ ਮੈਨਾ ਨੇ ਭਾਵੇਂ ਕਾਕੇ ਨਾਲ ਕਦੇ ਗੱਲ ਨਹੀਂ ਸੀ ਕੀਤੀ, ਪਰ ਉਸ ਨੂੰ ਪੰਛੀ ਦੇ ਇਹ ਬੋਲ ਬੜੇ ਚੰਗੇ ਲੱਗਦੇ ਸਨ। ਸਿਆਲ ਦੀਆਂ ਰਾਤਾਂ ਨੂੰ ਦੋਵੇਂ ਚੁਬਾਰਿਆਂ ਵਿੱਚ ਸੌਂਦੇ ਤੇ ਮੈਨਾ ਕਿੰਨਾ-ਕਿੰਨਾ ਚਿਰ ਉੱਠ ਕੇ ਕਾਕੇ ਦੇ ਸਾਹ ਦੀ ਆਵਾਜ਼ ਸੁਣਦੀ ਰਹਿੰਦੀ। ਉਸ ਦੀ ਉਮਰ 25 ਕੁ ਸਾਲ ਸੀ। ਉਹ ਕਾਕੇ ਨਾਲ ਖੁੱਲ੍ਹ ਕੇ ਗੱਲ ਕਰਨ ਦੀ ਹਿੰਮਤ ਨਹੀਂ ਸੀ ਰੱਖਦੀ। ਇੱਕ ਰਾਤ ਪਿੰਜਰੇ ਦੀ ਮੈਨਾ ਨੇ ਭਾਬੀ ਮੈਨਾ ਨੂੰ ਆਵਾਜ਼ ਦਿੱਤੀ ਤਾਂ ਭਾਬੀ ਮੈਨਾ ਅੱਬੜਵਾਹੇ ਉੱਠੀ। ਇਸ ਸਮੇਂ ਹੀ ਉਸ ਦੀ ਸੱਸ ਟੱਟੀ ਪਿਸ਼ਾਬ ਲਈ ਉੱਠੀ ਹੋਈ ਸੀ। ਉਸ ਨੇ ਵੀ ਭਾਬੀ ਮੈਨਾ ਦੀ ਆਵਾਜ਼ ਸੁਣੀ ਤੇ ਉਸ ਨੂੰ ਕੁਝ ਸ਼ੱਕ ਪੈ ਗਿਆ। ਉਸ ਨੇ ਭਾਬੀ ਮੈਨਾ ਨੂੰ ਪੁੱਛਿਆ ਕਿ ਉਹ ਕਿਸ ਨਾਲ ਗੱਲਾਂ ਕਰ ਰਹੀ ਹੈ ਤੇ ਨਾਲ ਹੀ ਉਸ ਨੇ ਸਾਹਮਣੇ ਚੁਬਾਰੇ ਵਿੱਚ ਕਾਕੇ ਨੂੰ ਘੂਕ ਸੁੱਤਾ ਪਿਆ ਦੇਖਿਆ। ਉਸ ਦਿਨ ਤੋਂ ਹੀ ਬਾਰੀ ਬੰਦ ਰਹਿਣ ਲੱਗ ਪਈ। ਪਰ ਇੱਕ ਰਾਤ ਭਾਬੀ ਮੈਨਾ ਨੇ ਬਾਰੀ ਖੋਲ੍ਹ ਕੇ ਕਾਕੇ ਨੂੰ ਆਵਾਜ਼ ਦੇ ਕੇ ਜਗਾਇਆ ਤੇ ਉਸ ਨੂੰ ਦੱਸਿਆ ਕਿ ਉਸ ਦਾ ਕਮਰਾ ਸੱਸ ਦੁਆਰਾ ਹਵਾਲਾਤ ਬਣਾ ਦਿੱਤਾ ਗਿਆ ਹੈ। ਇਸ ਕਰਕੇ ਉਹ ਹੁਣ ਹੋਰ ਸਮਾਂ ਉਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ।
ਕਾਕੇ ਨੇ ਭਾਬੀ ਮੈਨਾ ਨੂੰ ਕਿਹਾ ਕਿ ਉਹ ਨਾ ਜਾਵੇ, ਕਿਉਂਕਿ ਜਦੋਂ ਵੱਡਾ ਹੋਣ 'ਤੇ ਉਸ ਦਾ ਵਿਆਹ ਹੋ ਜਾਵੇਗਾ ਤਾਂ ਉਸ ਦੀ ਵਹੁਟੀ ਉਸ ਦੇ ਕੋਲ ਆਇਆ ਕਰੇਗੀ, ਫਿਰ ਉਸ ਦੀ ਸੱਸ ਸ਼ੱਕ ਨਹੀਂ ਕਰੇਗੀ। ਪਰ ਭਾਬੀ ਮੈਨਾ ਨੇ ਕਿਹਾ ਕਿ ਉਸ ਦੇ ਵਿਆਹ ਵਿੱਚ ਅਜੇ ਕਈ ਸਾਲ ਕਰਕੇ ਉਹ ਹੋਰ ਸਮਾਂ ਉਸ ਘਰ ਵਿੱਚ ਨਹੀਂ ਰਹਿ ਸਕਦੀ ਤੇ ਉਸ ਨੇ ਪੂਜਣੀ ਭਾਵ ਜੈਨ ਸਾਧਵੀ ਬਣ ਜਾਣ ਦਾ ਫੈਸਲਾ ਕਰ ਲਿਆ ਹੈ। ਮੈਨਾ ਨੇ ਨਿਸ਼ਾਨੀ ਵਜੋਂ ਕਾਕੇ ਵੱਲ ਇੱਕ ਆਪਣਾ ਰੁਮਾਲ ਸੁੱਟਿਆ। ਮੈਨਾ ਘਰੋਂ ਨਿਕਲ ਗਈ ਤੇ ਕੁਝ ਦਿਨਾਂ ਵਿੱਚ ਹੀ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹ ਪੂਜਣੀ ਬਣਨ ਲਈ ਰਾਵਲਪਿੰਡੀ ਦੇ ਪਾਸਰੇ ਚਲੀ ਗਈ ਹੈ। ਮੈਨਾ ਨੂੰ ਪੂਜਣੀ ਬਣਦੀ ਦੇਖਣ ਲਈ ਕਾਕਾ ਰਾਵਲਪਿੰਡੀ ਰਹਿੰਦੀ ਆਪਣੀ ਮਾਸੀ ਕੋਲ ਚਲਾ ਗਿਆ। ਮੈਨਾ ਨੂੰ ਬਹੁਤ ਸੁੰਦਰ ਕੱਪੜੇ ਪਵਾਏ ਗਏ ਤੇ ਗਹਿਣਿਆਂ ਨਾਲ ਸ਼ਿੰਗਾਰ ਕੇ ਗੀਤ ਗਾਏ ਗਏ। ਅਗਲੇ ਦਿਨ ਜਦੋਂ ਮੈਨਾ ਦੀ ਡੋਲੀ ਉਹਨਾਂ ਦੇ ਚੌਂਕ ਕੋਲ ਆਈ ਤਾਂ ਕਾਕਾ ਆਪਣੀ ਮਾਸੀ ਨਾਲੋਂ ਵੱਖ ਹੋ ਕੇ ਡੋਲੀ ਦੇ ਨਾਲ ਤੁਰ ਪਿਆ। ਜਦੋਂ ਦੇਖਦਾ ਹੈ ਕਿ ਮੈਨਾ ਦਾ ਉਸ ਵੱਲ ਧਿਆਨ ਹੈ ਤਾਂ ਉਹ ਵੀ ਹੋਰਨਾਂ ਵਾਂਗ ਉਸ ਵੱਲ ਫੁੱਲ ਸੁੱਟਦਾ। ਮੈਨਾ ਫੁੱਲਾਂ ਦੀ ਵਰਖਾ ਨੂੰ ਦੇਖ-ਦੇਖ ਕੇ ਉਹਨਾਂ 'ਤੇ ਵਰਖਾ ਕਰਨ ਵਾਲਿਆਂ ਅੱਗੇ ਹੱਥ ਜੋੜ ਰਹੀ ਸੀ। ਉਸ ਨੂੰ ਭੀੜ ਵਿੱਚੋਂ ਕਾਕਾ ਦਿਖਾਈ ਨਹੀਂ ਸੀ ਦਿੰਦਾ। ਇੱਕ ਮੋੜ 'ਤੇ ਡੋਲੀ ਕਾਕੇ ਦੇ ਬਿਲਕੁਲ ਨੇੜੇ ਆ ਗਈ ਅਤੇ ਫੁੱਲ ਸੁੱਟਦੇ ਕਾਕੇ ਨੂੰ ਮੈਨਾ ਨੇ ਪਛਾਣ ਲਿਆ। ਮੈਨਾ ਨੇ ਡੋਲੀ ਖੜ੍ਹੀ ਕਰਵਾ ਕੇ ਤੇ ਕਾਕੇ ਨੂੰ ਕੋਲ ਸੱਦ ਕੇ ਉਸ ਤੋਂ ਸਣੇ ਰੁਮਾਲ ਫੁੱਲ ਫੜ ਲਏ। ਅੱਜ ਜਲੂਸ ਪਾਸਰੇ 'ਤੇ ਪਹੁੰਚ ਚੁੱਕਾ ਸੀ। ਮੈਨਾ ਕੁਝ ਇਸਤਰੀਆਂ ਸਮੇਤ ਪਾਸਰੇ 'ਤੇ ਚੜ੍ਹ ਗਈ। ਇਸ ਸਮੇਂ ਉਸ ਨੇ ਕਾਕੇ ਨੂੰ ਸਾਹਮਣਲੀ ਹੱਟੀ 'ਤੇ ਫੱਟੇ ਉੱਤੇ ਖੜ੍ਹਾ ਦੇਖਿਆ। ਮੈਨਾ ਵੱਡੇ ਪੂਜ ਦੇ ਸਾਹਮਣੇ ਬਿਠਾਈ ਗਈ। ਵੱਡੇ ਪੂਜ ਨੇ ਉਸ ਨੂੰ ਪੂਜਣੀ ਹੋਣ ਲਈ ਸੁੰਦਰ ਕੱਪੜਿਆਂ ਤੇ ਗਹਿਣਿਆਂ ਦਾ ਤਿਆਗ ਕਰਨ, ਸ਼੍ਰੇਣੀ ਦੇ ਨਿਯਮਾਂ ਅਨੁਸਾਰ ਖਾਣ ਅਤੇ ਮਰਦ ਦੀ ਛੋਹ ਦਾ ਤਿਆਗ ਕਰਨ ਦੀਆਂ ਸ਼ਰਤਾਂ ਦੱਸੀਆਂ, ਜੋ ਮੈਨਾ ਨੇ ਪ੍ਰਵਾਨ ਕਰ ਲਈਆਂ। ਵੱਡੇ ਪੂਜ ਨੇ ਕਿਹਾ ਕਿ ਉਹ ਅੰਦਰ ਜਾ ਕੇ ਕੱਪੜੇ ਤੇ ਗਹਿਣੇ ਉਤਾਰ ਕੇ ਨਿਸ਼ਚਿਤ ਕੱਪੜੇ ਪਾ ਲਵੇ ਤੇ ਫਿਰ ਵੱਡੀ ਮਾਤਾ ਉਸ ਨੂੰ ਵਾਲ ਕਟਾਉਣ ਤੇ ਪੋਟਿਆਂ ਨਾਲ ਇਕੱਲਾ-ਇਕੱਲਾ ਵਾਲ ਪੁੱਟਣ ਦਾ ਢੰਗ ਦੱਸੇਗੀ। ਇਹ ਸੁਣ ਕੇ ਮੈਨਾ ਨੇ ਵੱਡੇ ਪੂਜ ਅੱਗੇ ਬੇਨਤੀ ਕੀਤੀ ਕਿ ਉਸ ਨੂੰ ਲੰਬੇ ਵਾਲ ਰੱਖਣ ਦੀ ਆਗਿਆ ਦਿੱਤੀ ਜਾਵੇ, ਕਿਉਂਕਿ ਉਹ ਕਈ ਸਾਲ ਉਹਨਾਂ ਦੀ ਛੋਹ ਮਾਣ ਕੇ ਜਿਉਂਦੀ ਰਹੀ ਹੈ, ਪਰ ਉਹ ਨਾ ਮੰਨਿਆ। ਮੈਨਾ ਇਕੱਲਿਆਂ ਬੈਠ ਕੇ ਆਪਣੇ ਮਨ ਵਿੱਚ ਸਮਝਾਉਣ ਲੱਗ ਪਈ ਆਪਣੇ ਆਪ ਨੂੰ ਤੇ ਆਗਿਆ ਲੈ ਕੇ ਰੌਂਸ 'ਤੇ ਆ ਬੈਠੀ। ਫਿਰ ਉਸਨੇ ਰੌਂਸ 'ਤੇ ਖੜ੍ਹੀ ਹੋ ਕੇ ਆਪਣੇ ਵਾਲ ਖੋਲ੍ਹ ਕੇ ਬਾਜ਼ਾਰ ਵਿੱਚ ਛਾਲ ਮਾਰ ਦਿੱਤੀ। ਸਾਰੇ ਦੌੜ ਆਏ। ਉਹ ਮਰ ਚੁੱਕੀ ਸੀ ਤੇ ਕਾਕਾ ਉਸਦੇ ਸਿਰਹਾਣੇ ਬੈਠਾ ਰੋ ਰਿਹਾ ਸੀ। ਧੰਨਵਾਦ।